ਪੰਜਾਬ ਦਾ ਹੀਰਾ ਪੁੱਤ Varinder Singh Ghuman, ਜੋ ਕਿ ਕੱਲ੍ਹ ਸ਼ਾਮ ਨੂੰ ਜਿਸ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ ਤੇ ਉਸ ਦੀ ਅੰਤਿਮ ਯਾਤਰਾ ਦੇ ਲਈ ਸ਼ਵ ਵਾਹਨ ਜਿਹੜਾ ਤਿਆਰ ਕੀਤਾ ਜਾ ਰਿਹਾ। ਉਹਦੇ ਯਾਰ ਦੋਸਤ ਮਿੱਤਰ ਜੋ ਉਹਦੇ ਨਾਲ ਜਿੰਮ ਦੇ ਵਿੱਚ ਸੀ, ਉਹ ਇਸ ਨੂੰ ਤਿਆਰ ਕਰ ਰਹੇ ਆ। ਇਹ ਅੰਤਿਮ ਯਾਤਰਾ ਵਾਲਾ ਸ਼ਵ ਵਾਹਨ ਜੋ ਕੁਝ ਹੀ ਸਮੇਂ ਦੇ ਬਾਅਦ ਜਿਹੜਾ ਇੱਥੋਂ ਅੰਤਿਮ ਯਾਤਰਾ ਸ਼ੁਰੂ ਹੋ ਕੇ ਜਿਹੜੀ ਮਾਡਲ ਟਾਊਨ ਜਿਹੜਾ ਸ਼ਮਸ਼ਾਨ ਘਾਟ ਆ, ਉਸ 'ਤੇ ਜਿਹੜਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਵਰਿੰਦਰ ਘੁੰਮਣ ਨੇ ਕਈ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ। ਪੰਜਾਬ ਦਾ ਹੀਰੇ ਵਰਗਾ ਪੁੱਤ ਸੀ। ਹਾਰਟ ਅਟੈਕ ਦੇ ਨਾਲ ਮੌਤ ਹੋਈ ਆ। ਕੁਝ ਸਮੇਂ ਦੇ ਵਿੱਚ ਹੀ ਇੱਥੋਂ ਜਿਹੜਾ ਅੰਤਿਮ ਯਾਤਰਾ ਸ਼ੁਰੂ ਹੋਵੇਗੀ ਤੇ ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਵੇਗਾ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੋ ਵਰਿੰਦਰ ਘੁੰਮਣ ਦੇ ਘਰ ਦੀਆਂ ਨੇ। ਪੰਜਾਬ ਦਾ ਹੀਰਾ ਪੁੱਤ Varinder Singh Ghuman, ਜੋ ਕਿ ਕੱਲ੍ਹ ਸ਼ਾਮ ਨੂੰ ਜਿਸ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ ਤੇ ਉਸ ਦੀ ਅੰਤਿਮ ਯਾਤਰਾ ਦੇ ਲਈ ਸ਼ਵ ਵਾਹਨ ਜਿਹੜਾ ਤਿਆਰ ਕੀਤਾ ਜਾ ਰਿਹਾ। ਉਹਦੇ ਯਾਰ ਦੋਸਤ ਮਿੱਤਰ ਜੋ ਉਹਦੇ ਨਾਲ ਜਿੰਮ ਦੇ ਵਿੱਚ ਸੀ, ਉਹ ਇਸ ਨੂੰ ਤਿਆਰ ਕਰ ਰਹੇ ਆ। ਇਹ ਅੰਤਿਮ ਯਾਤਰਾ ਵਾਲਾ ਸ਼ਵ ਵਾਹਨ ਜੋ ਕੁਝ ਹੀ ਸਮੇਂ ਦੇ ਬਾਅਦ ਜਿਹੜਾ ਇੱਥੋਂ ਅੰਤਿਮ ਯਾਤਰਾ ਸ਼ੁਰੂ ਹੋ ਕੇ ਜਿਹੜੀ ਮਾਡਲ ਟਾਊਨ ਜਿਹੜਾ ਸ਼ਮਸ਼ਾਨ ਘਾਟ ਆ, ਉਸ 'ਤੇ ਜਿਹੜਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਵਰਿੰਦਰ ਘੁੰਮਣ ਨੇ ਕਈ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ। ਪੰਜਾਬ ਦਾ ਹੀਰੇ ਵਰਗਾ ਪੁੱਤ ਸੀ। ਹਾਰਟ ਅਟੈਕ ਦੇ ਨਾਲ ਮੌਤ ਹੋਈ ਆ। ਕੁਝ ਸਮੇਂ ਦੇ ਵਿੱਚ ਹੀ ਇੱਥੋਂ ਜਿਹੜਾ ਅੰਤਿਮ ਯਾਤਰਾ ਸ਼ੁਰੂ ਹੋਵੇਗੀ ਤੇ ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਵੇਗਾ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੋ ਵਰਿੰਦਰ ਘੁੰਮਣ ਦੇ ਘਰ ਦੀਆਂ ਨੇ। ਪੰਜਾਬ ਦਾ ਹੀਰਾ ਪੁੱਤ Varinder Singh Ghuman, ਜੋ ਕਿ ਕੱਲ੍ਹ ਸ਼ਾਮ ਨੂੰ ਜਿਸ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ ਤੇ ਉਸ ਦੀ ਅੰਤਿਮ ਯਾਤਰਾ ਦੇ ਲਈ ਸ਼ਵ ਵਾਹਨ ਜਿਹੜਾ ਤਿਆਰ ਕੀਤਾ ਜਾ ਰਿਹਾ। ਉਹਦੇ ਯਾਰ ਦੋਸਤ ਮਿੱਤਰ ਜੋ ਉਹਦੇ ਨਾਲ ਜਿੰਮ ਦੇ ਵਿੱਚ ਸੀ, ਉਹ ਇਸ ਨੂੰ ਤਿਆਰ ਕਰ ਰਹੇ ਆ। ਇਹ ਅੰਤਿਮ ਯਾਤਰਾ ਵਾਲਾ ਸ਼ਵ ਵਾਹਨ ਜੋ ਕੁਝ ਹੀ ਸਮੇਂ ਦੇ ਬਾਅਦ ਜਿਹੜਾ ਇੱਥੋਂ ਅੰਤਿਮ ਯਾਤਰਾ ਸ਼ੁਰੂ ਹੋ ਕੇ ਜਿਹੜੀ ਮਾਡਲ ਟਾਊਨ ਜਿਹੜਾ ਸ਼ਮਸ਼ਾਨ ਘਾਟ ਆ, ਉਸ 'ਤੇ ਜਿਹੜਾ ਅੰਤਿਮ ਸੰਸਕਾਰ ਕੀਤਾ ਜਾਵੇਗਾ।
ਵਰਿੰਦਰ ਘੁੰਮਣ ਨੇ ਕਈ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ। ਪੰਜਾਬ ਦਾ ਹੀਰੇ ਵਰਗਾ ਪੁੱਤ ਸੀ। ਹਾਰਟ ਅਟੈਕ ਦੇ ਨਾਲ ਮੌਤ ਹੋਈ ਆ। ਕੁਝ ਸਮੇਂ ਦੇ ਵਿੱਚ ਹੀ ਇੱਥੋਂ ਜਿਹੜਾ ਅੰਤਿਮ ਯਾਤਰਾ ਸ਼ੁਰੂ ਹੋਵੇਗੀ ਤੇ ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਵੇਗਾ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੋ ਵਰਿੰਦਰ ਘੁੰਮਣ ਦੇ ਘਰ ਦੀਆਂ ਨੇ। ਪੰਜਾਬ ਦਾ ਹੀਰਾ ਪੁੱਤ Varinder Singh Ghuman, ਜੋ ਕਿ ਕੱਲ੍ਹ ਸ਼ਾਮ ਨੂੰ ਜਿਸ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ ਤੇ ਉਸ ਦੀ ਅੰਤਿਮ ਯਾਤਰਾ ਦੇ ਲਈ ਸ਼ਵ ਵਾਹਨ ਜਿਹੜਾ ਤਿਆਰ ਕੀਤਾ ਜਾ ਰਿਹਾ। ਉਹਦੇ ਯਾਰ ਦੋਸਤ ਮਿੱਤਰ ਜੋ ਉਹਦੇ ਨਾਲ ਜਿੰਮ ਦੇ ਵਿੱਚ ਸੀ, ਉਹ ਇਸ ਨੂੰ ਤਿਆਰ ਕਰ ਰਹੇ ਆ। ਇਹ ਅੰਤਿਮ ਯਾਤਰਾ ਵਾਲਾ ਸ਼ਵ ਵਾਹਨ ਜੋ ਕੁਝ ਹੀ ਸਮੇਂ ਦੇ ਬਾਅਦ ਜਿਹੜਾ ਇੱਥੋਂ ਅੰਤਿਮ ਯਾਤਰਾ ਸ਼ੁਰੂ ਹੋ ਕੇ ਜਿਹੜੀ ਮਾਡਲ ਟਾਊਨ ਜਿਹੜਾ ਸ਼ਮਸ਼ਾਨ ਘਾਟ ਆ, ਉਸ 'ਤੇ ਜਿਹੜਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਵਰਿੰਦਰ ਘੁੰਮਣ ਨੇ ਕਈ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ। ਪੰਜਾਬ ਦਾ ਹੀਰੇ ਵਰਗਾ ਪੁੱਤ ਸੀ। ਹਾਰਟ ਅਟੈਕ ਦੇ ਨਾਲ ਮੌਤ ਹੋਈ ਆ। ਕੁਝ ਸਮੇਂ ਦੇ ਵਿੱਚ ਹੀ ਇੱਥੋਂ ਜਿਹੜਾ ਅੰਤਿਮ ਯਾਤਰਾ ਸ਼ੁਰੂ ਹੋਵੇਗੀ ਤੇ ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਵੇਗਾ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੋ ਵਰਿੰਦਰ ਘੁੰਮਣ ਦੇ ਘਰ ਦੀਆਂ ਨੇ। ਪੰਜਾਬ ਦਾ ਹੀਰਾ ਪੁੱਤ Varinder Singh Ghuman.